ਕੋਈ ਨਹੀਂ, ਆ ਜਾਂਦੇ ਆ।
ਚੱਲ ਛੱਡ ਮੰਮੀ, ਰਹਿਣ ਦੇ।
ਪਾਣੀ ਮੱਥੇ ਮਾਰਿਆ ਆਉਂਦਿਆਂ ਦੇ ਵੀ ਲੈ ਪੀ ਲਾ।
ਦੱਸ ਘੱਲਿਆ ਵਾ ਮੰਮੀ ਲੈਣ।
ਜਦੋਂ ਮੈਂ ਤੇਰੇ ਪਾਣੀ ਪਹਿਲਾਂ ਆਉਂਦੀ ਆਖਣ ਡਈ ਵੀ ਨਿਆਣੀਆਂ ਮੰਗਵਾ ਲਾ, ਮੰਗਵਾ ਲਾ, ਉਹਨਾਂ ਕੋਲ ਮੰਗਵਾਏ ਗਈਆਂ ਚੀਜ਼ਾਂ।
ਉਹ ਰਹਿਣ ਦੇ ਮੰਮੀ, ਤੈਨੂੰ ਪਤਾ ਤੇ ਹੈਗਾ ਹੀ ਆ ਤਾਂ ਜਿੱਦਾਂ ਦੀ ਇਹ ਹੈਗੀ ਆ। ਤੇ ਐਵੇਂ ਨਾ ਤੂੰ ਆਉਂਦਿਆਂ ਹੀ ਉਹਦੇ ਨਾਲ ਤੇ ਮੱਥਾ ਲਾ। ਗੁਰਪ੍ਰੀਤ, ਤੂੰ ਪਤਾ ਕੀ ਕਰ, ਛੇਤੀ ਛੇਤੀ ਤਿਆਰ ਹੋ ਜਾ।
ਹਾਂਜੀ ਮੰਮਾ। ਕਿਉਂ?
ਉਹ ਜਾਣਾ ਤੇਰੇ ਮਾਮੇ ਪਿੰਡ।
ਤੇ ਮੈਂ ਸਵੇਰੇ ਸਕੂਲੇ ਵੀ ਜਾਣਾ।
ਪੁੱਤ ਸਕੂਲੇ ਜਾਣਾ, ਆ ਜਾਣਾ ਵਾ ਆਪਾਂ ਸ਼ਾਮਾਂ ਨੂੰ, ਮੈਂ ਤਾਂ ਹੀ ਕਹਿਣ ਡਈ ਵੀ ਛੇਤੀ ਤਿਆਰ ਹੋ ਜਾ।
ਵੈਸੇ ਕਰਨ ਕੀ ਜਾਣਾ?
ਕੀ ਕਰਨ ਜਾਈਦਾ ਵਾ ਦੱਸ? ਉਦਾਂ ਜਾਣਾ ਵਾ ਉਹਨਾਂ ਨੂੰ ਮਿਲਣ ਕੇ।
ਤੇ ਕੱਪੜੇ ਕਿਹੜੇ ਪਾਵਾਂ?
ਕੋਈ ਨਹੀਂ, ਤੂੰ ਉਥੋਂ ਪਾ ਲਾ ਨਵਾਂ ਸੂਟ ਮੇਰਾ ਪੁੱਤ, ਤੇ ਮੈਂ ਥੋੜਾ ਜਿਹਾ ਕੰਮ ਕਰ ਲਾਂ ਤੇ ਛੇਤੀ ਛੇਤੀ ਤਿਆਰ ਹੋਈਏ ਤੇ ਚੱਲੀਏ ਫਿਰ।
ਠੀਕ ਆ।
ਹੋ ਜਾ, ਹੋ ਜਾਗਾ, ਛੇਤੀ ਕਰ ਲਾ।
ਤੇ ਦਸਤਾਰ ਕਿੱਥੇ ਪਈ?
ਕੋਈ ਨਹੀਂ, ਮੈਂ ਦੇ ਦੇਣੀ ਦਸਤਾਰ। ਚੱਲ ਚੱਲ, ਮੈਂ ਵੀ ਜਿਹੜਾ ਥੋੜਾ ਜਿਹਾ ਕੰਮ ਰਹਿ ਗਿਆ ਨਾ ਕਰ ਲਾਂ, ਫਿਰ ਟਾਈਮ ਨਾਲ ਚੱਲੀਏ, ਮੁੜ ਕੇ ਆਉਣਾ ਵੀ ਆ। ਦਵਾਂ ਇਹਨੂੰ ਕੱਪੜੇ।
ਮੈਂ ਆਈ ਸੀ ਤੁਹਾਡੇ ਵੱਲ।
ਕੰਮ ਹੀ ਕੋਈ?
ਕੰਮ ਤਾਂ ਕੋਈ ਏਡਾ ਖਾਸ ਨਹੀਂ ਸੀ। ਮੈਂ ਕਹਿੰਦੀ ਸੀ ਵੀ ਉਹ ਸਮਾਨ ਲਿਆ ਦਿੰਦੇ ਥੋੜਾ ਜਿਹਾ ਮੈਨੂੰ।
ਹਾਂ, ਆਉਣ ਲੱਗੀ ਆ ਕੁੜੀ?
ਉਹਦਾ ਆ ਗਿਆ ਵਾ ਫੋਨ।
ਅੱਛਾ, ਚੱਲ ਕੋਈ ਗੱਲ ਨਹੀਂ, ਮੈਂ ਲਿਆ ਦਿੰਦਾ ਵਾ।
ਆਹੋ। ਤੇ ਸਮਾਨ ਤੇ ਲਿਆਉਣਾ ਹੀ ਲਿਆਉਣਾ ਵਾ, ਤੇ ਨਾਲ ਲੱਗਦੇ ਹੁਣ ਉਹ ਚੂੜੀਆਂ ਵੀ ਲਈ ਆਇਓ, ਜਿਹੜੀਆਂ ਚੂੜਾ ਲਾ ਕੇ ਤੇ ਬਾਅਦ ਵਿੱਚ ਪਾਉਣੀਆਂ ਆ।
ਨਾਲੇ ਤੂੰ ਕਹਿਣ ਡਈ ਨਨਾਣ ਦੀਆਂ ਹੁੰਦੀਆਂ ਚੂੜੀਆਂ, ਨਾਲੇ ਤੂੰ ਕਹਿਣ ਡਈ ਆਪਣੇ ਕੋਲੋਂ ਲੈ ਆਇਓ।
ਹੁੰਦੀਆਂ ਤੇ ਨਨਾਣ ਦੀਆਂ ਹੀ ਆ, ਪਰ ਨਨਾਣ ਲਿਆਊਗੀ ਤੇ ਫੇਰ ਹੀ ਆ।
ਹਾਂ, ਕੀ ਆਂਦੀ ਆ ਉਹ?
ਉਹ ਕਹਿੰਦੀ ਕਿ ਤੁਸੀਂ ਆਪਣੇ ਕੋਲ ਇੱਥੋਂ ਲੈ ਆਓ ਤੇ ਕੋਈ ਗੱਲ ਨਹੀਂ, ਮੈਂ ਆ ਕੇ ਤੇ ਤੁਹਾਨੂੰ ਪੈਸੇ ਦੇ ਦੂੰਗੀ।
ਪੈਸੇ ਮੋਇਆਂ ਨੇ ਦੇਣੇ ਆ।
ਉਹ ਤਾਂ ਪਤਾ ਹੀ ਆ, ਪੈਸੇ ਕਿੱਥੇ ਮਿਲਣੇ ਆ, ਉਹ ਤਾਂ ਉਦਾਂ ਹੀ ਹੁਣ ਬਸ ਐਵੇਂ।
ਉਹ ਚੱਲ ਕੋਈ ਗੱਲ ਨਹੀਂ, ਹੁਣ ਜ਼ਰੂਰ ਘਰ ਚ ਕਪੱਤ ਪਾਉਣਾ ਵਾ, ਤੇ ਮੈਂ ਲੈ ਆਉਣਾ, ਕੋਈ ਗੱਲ ਨਹੀਂ, 100-150 ਦੀਆਂ ਆਉਣੀਆਂ ਵਾ।
ਨਹੀਂ, ਮੰਨ ਲਾ ਵੀ ਸਾਰਾ ਸ਼ਹਿਰ ਆਉਂਦੀ ਲੰਘ ਕੇ ਆਉਣਾ, ਨਾਲੇ ਸ਼ਗਨਾਂ ਦਾ ਕੰਮ ਵਾ, ਪਹਿਲੀ ਵਾਰ ਤੇ ਚੂੜਾ ਲਾਉਣਾ ਵਾ, ਤੇ ਤੂੰ ਸਗੋਂ ਆਪਣੇ ਕੋਲੋਂ ਲੈ ਆ। ਆਪਣੇ ਕੋਲੋਂ ਇਹ ਰੁਪਈਆ ਖਰਚ ਕੇ ਕੁੜੀ ਇਹ ਰਾਜੀ ਨਹੀਂ ਹੈਗੀ, ਤੇ ਇੱਥੋਂ ਕਹਿੰਦੀ ਆ ਵੀ ਮੈਂ ਸਾਰਾ ਕੁਝ ਲਈ ਜਾਵਾਂ।
ਉਹ ਚੱਲ ਕੋਈ ਗੱਲ ਨਹੀਂ, ਮੈਂ ਲੈ ਆਉਣਾ ਵਾ, ਜ਼ਰੂਰ ਕਪੱਤ ਪਾਉਣਾ ਵਾ।
ਗੱਲ ਕਪੱਤ ਦੀ ਨਹੀਂ ਹੈਗੀ, ਪਰ ਜਿਹੜਾ ਕੰਮ ਜਿੱਦਾਂ ਬਣਿਆ ਉਦਾਂ ਕਰਨਾ ਚਾਹੀਦਾ ਵਾ ਨਾ।
ਉਹ ਕਰਨਾ ਤੇ ਚਾਹੀਦਾ ਵਾ, ਹੁਣ ਕਰੀਏ ਕੀ?
ਨਾ।
ਹੁਣ ਚਾਰੇ ਬੰਨੇ ਤੋਂ ਧੱਕਾ ਹੋਣ ਡਿਆ ਵਾ, ਮੰਮੀ ਨੂੰ ਕਹੀਏ ਤੇ ਉਹ ਗੱਲ ਪੈਂਦੀ ਆ।
ਚੱਲ ਉਹਨੇ ਆਉਣਾ ਵਾ, ਨਿਆਣੇ ਨੇ ਵੀ ਨਾਲ ਆਉਣਾ, ਉਹਦੇ ਵਾਸਤੇ ਵੀ ਲੈ ਆਇਓ ਕੁਛ ਖਾਣ ਪੀਣ ਨੂੰ।
ਕੋਈ ਗੱਲ ਨੀ, ਲੈ ਆਉਣਾ, ਬਿਸਕੁਟ ਲੈ ਆਉਣਾ ਵਾ ਤੇ ਚਿਪਸ ਚਿਪਸ ਲੈ ਆਉਣਾ ਉਹਦੇ ਉੱਤੇ।
ਆਹ ਚੱਲ ਨਿਆਣੇ ਏਦਾਂ ਦੀਆਂ ਚੀਜ਼ਾਂ ਹੀ ਪਸੰਦ ਕਰਦੇ ਆ।
ਉਹ ਆਹੋ, ਉਹ ਮੈਂ ਲੈ ਆਉਣਾ, ਕੋਈ ਗੱਲ ਨਹੀਂ।
ਆਹੋ, ਚਿਪਸ ਚਿਪਸ ਲੈ ਆਇਓ ਨਾਲ, ਤੇ ਉਹ ਲਿਆ ਦਿਓ ਬਿਸਕੁਟ ਵਗੈਰਾ।
ਠੰਡੇ ਦੀ ਬੋਤਲ ਲੈ ਆਉਣਾ ਇੱਕ, ਤੇ ਫੇਰ ਕਹੂਗੀ ਉਹਨਾਂ ਨੇ ਪਾਣੀ ਪਿਆਲਤਾ ਵਾ।
ਆਹੋ। ਨਹੀਂ ਨਹੀਂ, ਉਹ ਤੁਸੀਂ ਮੈਨੂੰ ਲਿਆ ਕੇ ਦਿਓ ਸਮਾਨ, ਤੇ ਪਰ ਟਾਈਮ ਨਾਲ ਛੇਤੀ ਆ ਜਾਇਓ।
ਆਹ ਤੇ ਕੋਈ ਗੱਲ ਨਹੀਂ, ਮੈਂ ਹੋ ਕੇ ਤੇ ਆ ਗਿਆ ਹੀ ਫਿਰ।
ਚੱਲ ਜਾਓ ਫਿਰ, ਲੈ ਆਓ।
ਆਹੋ।
ਚੱਲ ਏਦਾਂ ਕਰਦੀ ਆ, ਮੰਮੀ ਵੱਲ ਭਲਾ ਜਾਂਦੀ ਆ, ਉਹਨਾਂ ਨੂੰ ਪੁੱਛਦੀ ਆ ਕਿ ਭਲਾ ਚੂੜੀਆਂ ਨਨਾਣ ਦੀਆਂ ਹੀ ਹੁੰਦੀਆਂ ਵਾ ਕਿ ਜਾਂ ਆਪਣੇ ਕੋਲ ਵੀ ਲੈ ਆਈਦੀਆਂ ਵਾ। ਚੱਲ ਪੁੱਛਦੀ ਆ, ਸਿਆਣਿਆਂ ਨੂੰ ਫਿਰ ਵੀ ਪਤਾ ਹੁੰਦਾ।
ਪੁੱਤ, ਇੱਕ ਤੇ ਤੂੰ ਨਾ ਟਾਈਮ ਬੜਾ ਲਾ ਦਿੰਨਾ ਵਾ, ਤੇ ਕਿੰਨਾ ਟਾਈਮ ਤੂੰ ਤਿਆਰ ਹੁੰਦਿਆਂ ਹੀ ਲਾਤਾ, ਤੇ ਹੁਣ ਤੇਰੀ ਦਸਤਾਰ ਫੇਰ ਆਉਣਾ।
ਮੰਮਾ, 3 ਮਿੰਟਾਂ 'ਚ ਮੈਂ ਤਿਆਰ ਹੋ ਗਿਆ ਵਾਂ।
ਕਿੱਥੇ 3 ਮਿੰਟਾਂ 'ਚ ਹੋ ਗਿਆ ਗੁਰਪ੍ਰੀਤ?
ਤੁਸੀਂ ਹੋ ਗਏ ਹੋ?
ਮੈਂ ਬਸ ਤਿਆਰ ਆ, ਮੈਂ ਜੁੱਤੀ ਜੁੱਤੀ ਪਾਉਣੀ ਬਸ, ਪਰਸ ਲੈਣਾ।
ਜੁੱਤੀ ਨਹੀਂ ਪਾਈ। ਮੰਮਾ, ਦਾਦੀ ਨੂੰ ਪੁੱਛ ਲਿਆ ਵਾ?
ਵੇ ਪੁੱਛ ਲਿਆ ਵਾ ਦਾਦੀ ਨੂੰ, ਦਾਦੀ ਨੇ ਕਿਹੜੀ ਛੇਤੀ ਨਾਲ ਹਾਂ ਕਰ ਦੇਣੀ ਹੁੰਦੀ ਏ, ਉਹ ਤਾਂ ਸਿਰ ਦੇ ਵਾਲਾਂ ਨੂੰ ਪੈਂਦੀ ਏ ਗਾੜੀ।
ਨਹੀਂ, ਪੁੱਛ ਲਓ ਨਾ ਇੱਕ ਵਾਰੀ, ਪਤਾ ਨਹੀਂ ਹੁੰਦਾ।
ਪੁੱਛ ਲਿਆ ਵਾ। ਇੱਕ ਤਾਂ ਤੁਹਾਨੂੰ ਸਾਰੇ ਟੱਬਰ ਨੂੰ ਇਹ ਬੜਾ ਫਿਕਰ ਆ ਪਿਆ ਰਹਿੰਦਾ, ਪਹਿਲਾਂ ਪਿਓ ਤੇ ਉਹ ਵੀ ਪੁੱਛ ਲੈਣਾ ਸੀ ਉਹਨੂੰ, ਪੁੱਛਣ ਗਈ ਤੇ ਉਹ ਗਾੜੀਓਂ ਖਾਣ ਪੈਂਦੀ, ਤੇ ਹੁਣ ਤੂੰ ਆ ਤੇ ਦਾਦੀ ਨੂੰ ਪੁੱਛ ਲੈਣਾ ਸੀ। ਦਾਦੀ ਦਾ ਡਰ ਚੜਿਆ ਰਹਿਣਾ ਤੁਹਾਨੂੰ। ਚੱਲ
ਮੈਂ ਬੂਟ ਪਾ ਲਾਂ?
ਬੂਟ ਪਾ, ਮੈਂ ਵੀ ਪਾਵਾਂ ਚੱਪਲ।
ਬੈਠੇ ਅੰਮੀ?
ਆਹ ਬੈਠੀ ਆਂ।
ਤੇ ਉਹ ਮੈਂ ਤੁਹਾਡੇ ਵੱਲ ਆਈ ਸੀ ਵੀ ਦੀਦੀ ਦਾ ਆਉਂਦਿਆ ਸੀ ਫੋਨ।
ਹਾਂ। ਅੱਛਾ।
ਤੇ ਉਹ ਆਖਣ ਦੀ ਸੀ ਵੀ ਜਿੱਦਾਂ ਮਤਲਬ ਵੀ ਚੂੜਾ ਵਧਾਉਣਾ ਵਾ।
ਹਾਂ।
ਤੇ ਚੂੜੀਆਂ ਕੋ ਕਹਿੰਦੀ ਸੀ ਆਪਣੇ ਕੋਲੋਂ ਲੈ ਆਇਓ, ਤੇ ਉਹ ਬਣਦੀਆਂ ਤੇ ਵੈਸੇ ਨਨਾਣ ਦੀਆਂ ਸੀ।
ਤੇ ਚੱਲ ਕੋਲੋਂ ਲੈ, ਉਹ ਕਿੰਨੀ ਕੁ ਰਕਮ ਦੀ ਆਉਣੀਆਂ ਵਾ, ਨਹੀਂ ਟਾਈਮ ਲੱਗਾ ਹੋਣਾ ਲਿਆਉਂਦਾ ਉਹਦਾ।
ਲਿਆਉਣ ਦੀ ਨੀ ਗੱਲ ਮੰਮੀ ਕੋਈ ਵੀ, ਪਰ ਓਦਾਂ ਮੈਂ ਆਖਣ ਦੀ ਵੀ ਜਿਸ ਹਿਸਾਬ ਨਾਲ ਸ਼ਗਨ ਬਣਦਾ ਉਸ ਹਿਸਾਬ ਨਾਲ ਹੀ ਕਰਨਾ ਬਣਦਾ ਵਾ।
ਕੋਈ ਗੱਲ ਨੀ, ਪੈਸੇ ਦੇ ਦੇਗੀ ਤੁਹਾਨੂੰ ਆਣ ਕੇ ਉਹ। ਹੁਣ ਜਿੰਨੇ ਦੀਆਂ ਆਉਣਗੇ ਚੂੜੀਆਂ, ਉਹਨੂੰ ਆਖੂੰਗੀ ਪੈਸੇ ਦੇ ਦੇ।
ਤੇ ਆਉਣਾ ਤਾਂ ਉਹਨਾਂ ਨੇ ਸ਼ਹਿਰ ਥਾਣੀ ਸੀ, ਆਉਣਾ ਤਾਂ ਮੋਪੜ ਤੇ ਹੀ ਆ।
ਨਹੀਂ ਰੁਕਣਾ ਹੋਣਾ ਰਾਹ ਦੇ ਵਿੱਚ ਕਿਤੇ ਉਹਨਾਂ ਨੇ। ਜੇ ਉਹਨੇ ਸ਼ਹਿਰ ਆਣੀ ਆਉਣਾ ਵਾ ਤੇ ਤੁਹਾਨੂੰ ਕਾਹਦੇ ਪਿੱਛੇ ਪੈ ਗਏ ਆ? ਕੋਈ ਗੱਲ ਨੀ, ਚੂੜੀਆਂ ਹੀ ਆ ਨਾ, ਆਪੇ ਫਿਰ ਮੈਂ ਪੈਸੇ ਦੇ ਦੂਗੀ ਤੁਹਾਨੂੰ ਉਹਨੇ ਉਹ ਜਿੰਨੇ ਦੀਆਂ ਆਉਣਗੀਆਂ।
ਲੈ ਦੱਸ ਮੰਮੀ, ਹੁਣ ਤੁਸੀਂ ਦੂਜੇ ਪਾਸੇ ਹੋ ਗਏ ਆ। ਜਦੋਂ ਪਹਿਲਾਂ ਕਹਿੰਦੇ ਆ ਵੀ ਜਿੱਦਾਂ ਫਰਜ਼ ਬਣਿਆ ਵਾ, ਜਿੱਦਾਂ ਸ਼ਗਨ ਵਿਹਾਰ ਕਰੀਦੇ ਉਦਾਂ ਹੀ ਕਰਨਾ ਬਣਦਾ ਵਾ।
ਤੇ ਉਦਾਂ ਹੀ ਕਰਨਾ ਵਾ, ਹੋਰ ਕਿੱਦਾਂ ਕਰਨਾ ਵਾ?
ਤੇ ਲਿਆਉਣ ਦਾ ਵੀ ਤਾਂ ਫਰਜ਼ ਉਹਦਾ ਹੀ ਬਣਦਾ ਸੀ ਨਾ ਲਿਆ।
ਤੇ ਚੱਲ ਜੇ ਨਹੀਂ ਉਹਨੇ ਲਿਆਂਦੇ, ਕਹਿੰਦਾ ਤਾਂ ਤੁਸੀਂ ਲੈ ਆਓ ਹਾਂ ਇੱਥੋਂ ਦੀ ਕੋਲੋਂ ਜਾ ਕੇ, ਕੋਈ ਕੁਛ ਹਰਜ ਨਹੀਂ ਹੁੰਦਾ। ਕਿੰਨੇ ਕੁ ਦੀ ਆ ਜਾਣੀਆਂ ਭਾਵੇਂ ਜੇ 100 ਰੁਪਏ ਦੀਆਂ ਚੂੜੀਆਂ ਆਉਣੀਆਂ ਸਾਰੀਆਂ ਤੁਹਾਡੀਆਂ ਉਹ।
ਆਹੋ ਠੀਕ ਆ ਅੰਮੀ, 100 ਦੀਆਂ ਅੱਜ ਕੱਲ੍ਹ ਕਿੱਥੇ ਆਉਂਦੀਆਂ ਵਾ।
ਚੱਲ ਜਿੰਨੇ ਦੀਆਂ ਵੀ ਆਉਣਗੀਆਂ, ਪੈਸੇ ਦੇ ਦੂਗੀ ਤੁਹਾਨੂੰ ਆਉਂਦਿਆਂ ਨੂੰ।
ਆਹੋ ਮੰਮੀ, ਜਿੱਦਾਂ ਕੇਕ ਦੇ ਤੁਹਾਨੂੰ ਅੱਗੇ ਮਿਲ ਹੀ ਗਏ ਸੀ, ਤੇ ਚੱਲ ਕੋਈ ਗੱਲ ਨਹੀਂ, ਚੂੜੀਆਂ ਤੇ ਰਹਿ ਵੀ ਜਾਣਗੇ ਤੇ ਫਿਰ ਕੀ ਆ।
ਹੂੰ। ਚੱਲ ਧੀਆਂ ਕੋਲ ਮੈਂ ਬਹੁਤਾ ਮੰਗੀਦਾ ਹੁੰਦਾ।
ਆਹੋ ਕੇਕ ਵਾਰੀ ਵੀ ਦਵਾਉਂਦੀ ਸੀ ਵੀ ਚੱਲ ਕੋਈ ਨਹੀਂ ਲੈ ਆਇਓ ਤੇ ਮੈਂ ਪੈਸੇ ਦੇ ਦੂੰਗੀ, ਉਹ ਆਉਣ ਲੱਗਿਆਂ ਦੇ ਹੀ ਦਿੱਤੇ ਸੀ।
ਨਹੀਂ, ਇਹ ਹੁਣ ਮੈਨੂੰ ਸੁਣਾਈਆਂ ਕਰਨ ਡਈ ਆ।
ਮੰਮੀ ਮੈਂ ਸੁਣਾਈਆਂ ਨਹੀਂ ਕਰਨ ਦੀ, ਮੈਂ ਤੁਹਾਨੂੰ ਦੱਸਣ ਡਈ ਆ ਵੀ ਚੱਲ।
ਦੱਸਣ ਕੀ ਡਈ ਆਂ ਤੂੰ? ਤਾਂ ਸੁਣਾਈਆਂ ਕਰਨ ਡਈ ਆਂ ਤੂੰ ਮੈਨੂੰ।
ਲੈ ਦੱਸ, ਮੈਂ ਤੇ ਇਹ ਕਹਿਣ ਦੀ ਆ ਵੀ ਕੇਕ ਦੇ ਤੇ ਅੱਗੇ ਮਿਲ ਗਏ ਸੀ, ਚੱਲ ਚੂੜੀਆਂ ਦੇ ਅੰਮੀ ਰਹਿ ਵੀ ਜਾਣਗੇ।
ਹੂੰ। ਨਹੀਂ, ਚੂੜੀਆਂ ਦੇ ਰਹਿ ਜਾਣਗੇ, ਕੋਈ ਗੱਲ ਨੀ, ਪੈਸੇ ਦਵਾ ਦਾਂਗੀ। ਚੱਲ ਜਾ ਕੋਈ ਕੰਮ ਕਰ ਲਾ ਉੱਠ ਕੇ ਜਾ ਕੇ, ਜੇ ਉਹਨੇ ਆਉਣਾ ਵਾ ਤੇ ਰੋਟੀ ਪਾਣੀ ਬਣਾ ਲਾ ਚੱਲ ਕੇ।
ਰੋਟੀ ਪਾਣੀ ਅੰਮੀ ਮੈਂ ਸਾਰਾ ਤਿਆਰ ਕਰ ਆਈ ਆ ਰਸੋਈ ਦੇ ਵਿੱਚ, ਸਬਜ਼ੀ ਵੀ ਬਣਾਈ ਆ।
ਉਹ ਮੁੰਡੇ ਨੇ ਵੀ ਨਾਲ ਆਉਣਾ ਵਾ ਤੇ ਚੱਲ ਕੋਈ ਚੀਜ਼ ਵਕਤ ਮੰਗਾ ਲਾ ਉਹਦੇ ਵਾਸਤੇ।
ਕੋਈ ਨਹੀਂ, ਉਹ ਇਹਨਾਂ ਨੂੰ ਮੈਂ ਕਹਿੰਦੀ ਆ, ਕੋਈ ਨਹੀਂ ਲੈ ਆਉਂਦੇ ਆ ਜਾ ਕੇ ਨਿਆਣੇ ਵਾਸਤੇ ਵੀ ਨਾ।
ਆਹੋ। ਹੋਰ ਹੀ ਬੁਝਾਰਤਾਂ ਪਾਈ ਜਾਂਦੀ ਹੈ ਇੱਥੇ ਆਣ ਕੇ ਮੇਰੇ ਲਾਗੇ। ਜੇ ਆਈ ਜਾਂਦੀ ਹੈ ਕੁੜੀ ਕੋ ਦਿਹਾੜੀ ਤੇ ਇਹਨਾਂ ਨੂੰ ਉਤਰੇ ਗਸ਼ ਪਈ ਰਹਿੰਦੀ ਹੈ।
ਭਾਜੀ ਨੂੰ ਲੈ ਆਉਂਦੇ ਨਾਲ।
ਉਹ ਨਾ ਮਿਸਤਰੀ ਲਾਏ ਸੀ, ਕੰਮ ਹੀ ਥੋੜਾ ਜਿਹਾ।
ਅੱਛਾ।
ਤੇ ਕਹਿੰਦੇ ਚੱਲ ਮੈਂ ਬਾਅਦ ਚ ਚੱਲ ਜੂੰਗਾ ਤੇ ਤੁਸੀਂ ਜਾ ਕੇ ਤੇ ਹੋ ਆਓ ਦੋਵੇਂ ਜਣੇ।
ਚੱਲ ਕੋਈ ਨਹੀਂ, ਬੈਠੋ ਮੈਂ ਲਿਆਵਾਂ ਪਾਣੀ।
ਚੱਲ ਲਿਆ ਪਾਣੀ ਪੂਣੀ ਪਿਆ ਲਿਆ ਕੇ।
ਹੋਰ ਸੁਣਾਓ ਮੰਮੀ, ਠੀਕ ਠਾਕ?
ਮੈਂ ਤੇ ਠੀਕ ਠਾਕ ਵਾਂ, ਤੇ ਤੂੰ ਸੁਣਾ ਆਪਣੇ ਪਰਿਵਾਰ ਦਾ?
ਹਾਂਜੀ ਠੀਕ ਆ, ਸਾਰੇ ਵਧੀਆ ਵਾ।
ਪ੍ਰਾਹੁਣਾ ਠੀਕ ਆ?
ਹਾਂਜੀ ਠੀਕ ਆ।
ਲੈ ਆਉਣਾ ਸੀ ਨਾਲ ਉਹਨੂੰ ਵੀ।
ਉਹ ਫਿਰ ਮਿਸਤਰੀ ਲੱਗੇ ਸੀ ਨਾ, ਤੇ ਜਿੰਨਾ ਚਿਰ ਆਪ ਨਾ ਨਾ ਲੱਗੇ ਹੋ ਤੇ ਫਿਰ ਓਨਾ ਚਿਰ ਤੁਹਾਨੂੰ ਪਤਾ ਹੀ ਆ, ਫਿਰ ਕਰਦੇ ਨਹੀਂ ਆ ਕੁਛ ਵੀ।
ਹੂੰ। ਆਹੋ, ਇਹ ਤੇ ਗੱਲ ਹੈਗੀ ਆ।
ਉਹ ਆਖਣ ਡੇ ਚੱਲ ਤੁਸੀਂ ਹੋ ਆਓ ਦੋਵੇਂ ਜਾਣੇ ਤੇ ਕੋਈ ਨਹੀਂ ਬਾਅਦ ਚ ਮੈਂ ਚੱਲ ਜੂੰਗਾ।
ਅੱਛਾ। ਪਿੰਦਰ, ਲਿਆ ਨੀ ਪਾਣੀ ਪੂਣੀ ਲਿਆ, ਪਿਆਲ ਲਿਆ ਕੇ ਉਹਨਾਂ ਨੂੰ।
ਹਲਦੀ ਤੇ ਪਾਣੀ।
ਨੀ ਤੂੰ ਪਾਣੀ ਲੈ ਆਈ ਆ ਠੰਡੇ ਤੋਂ, ਠੰਡਾ ਨੀ ਮੰਗਾਇਆ ਗਾ ਤੇਰੇ ਕੋਲ?
ਮੰਮੀ ਗਏ ਆ ਦੁਕਾਨ ਤੇ, ਕੋਈ ਨਹੀਂ ਲੈ ਆਉਂਦੇ ਆ ਤੇ ਫਿਰ।
ਅੱਗੇ ਤੈਂ ਮੰਗਾ ਲੈਣਾ ਤੇ ਤੈਨੂੰ ਤੇ ਮੈਂ ਪਹਿਲਾਂ ਮੈਂ ਆਖਣ ਡਈ ਵੀ ਮੰਗਵਾ ਲਈ।
ਮੰਮੀ ਗਏ ਤੇ ਕਿਤੇ ਹੀ ਆ, ਆਏ ਨਹੀਂ ਹਾਲੇ ਤੱਕ, ਕਦੇ ਦੇ ਤੇ ਗਏ ਆ, ਕੋਈ ਨਹੀਂ ਆ ਜਾਂਦੇ ਆ।
ਚੱਲ ਛੱਡ ਮੰਮੀ, ਰਹਿਣ ਦੇ।
ਪਾਣੀ ਮੱਥੇ ਮਾਰਿਆ ਹੁੰਦਿਆਂ ਦੇ, ਪਹਿਲਾਂ ਪੀ ਲਾ।
ਦੱਸ ਘੱਲਿਆ ਵਾ ਮੰਮੀ ਲੈਣ।
ਜਦੋਂ ਮੈਂ ਤੇਰੇ ਪਾਣੀ ਪਹਿਲਾਂ ਉਹਨਾਂ ਦੀ ਆਖਣ ਡਈ ਵੀ ਨਿਆਣੇ ਮੰਗਵਾ ਲਾ ਮੰਗਵਾ ਲਾ, ਉਹਨਾਂ ਕੋਲ ਮੰਗਵਾਈ ਗਈਆਂ ਚੀਜ਼ਾਂ।
ਉਹ ਰਹਿਣ ਦੇ ਮੰਮੀ, ਤੈਨੂੰ ਪਤਾ ਤੇ ਹੈਗਾ ਹੀ ਏਦਾਂ ਜਿੱਦਾਂ ਦੀ ਇਹ ਹੈਗੀ ਆ, ਤੇ ਐਵੇਂ ਨਾ ਤੂੰ ਆਉਂਦਿਆਂ ਹੀ ਉਹਦੇ ਨਾਲ ਤੇ ਮੱਥਾ ਲਾ।
ਨਹੀਂ, ਮੱਥਾ ਕੀ ਲਾਉਣਾ ਵਾ, ਮੈਂ ਤੇ ਉਹਦੇ ਪਹਿਲਾਂ ਇਹਨੂੰ ਇੰਨੇ 2 ਘੰਟੇ ਹੋ ਗਏ ਨਾ ਮੈਂ ਆਖਿਆ ਨੂੰ ਇਹਨਾਂ ਨੂੰ ਵੀ ਜੇ ਇਹਨੇ ਮੁੰਡੇ ਨੇ ਵੀ ਨਾਲ ਆਉਣਾ ਈ ਤੇ ਉਹਦੇ ਵਾਸਤੇ ਵੀ ਕੋਈ ਚੀਜ਼ ਵਕਤ ਮੰਗਵਾ ਛੱਡਿਓ।
ਉਦੋਂ ਤੇ ਉਦੋਂ ਵੀ ਇਹਨੇ ਇਹੋ ਕੰਮ ਕੀਤਾ। ਚੱਲ ਮੰਮੀ ਮੁੰਡੇ ਦੀ ਤੇ ਕੋਈ ਗੱਲ ਨਹੀਂ, ਤੇ ਜੇ ਮੰਨ ਲਓ ਉਹ ਆਪ ਆਇਆ ਹੁੰਦਾ ਨਾਲ ਤੇ
ਫਿਰ ਉਹਨੂੰ ਵੀ ਗਲਾਸੀ ਪਾਣੀ ਦੀ ਫੜਾ ਦੇਣੀ ਸੀ।
ਫੇਰ ਵੀ ਕਹਿ ਦਿੰਦੀ ਵੀ ਅਜੇ ਲੈਣ ਗਿਆ ਵਾ ਤੇ ਕੋਈ ਨਹੀਂ ਆਉਂਦਾ ਵਾ ਤੇ ਫੇਰ ਪਿਆਲ ਦਿੰਨੇ।
ਆਹ, ਏਦਾਂ ਦੇ ਤੇ ਕੰਮ ਹੀ ਇਹਨਾਂ ਦੇ,
ਅਕਲ ਹੀ ਹੈ ਨਹੀਂ ਆ ਉਦਾਂ ਹੀ ਕਿ ਗੱਲ ਕਾਹਦੀ ਆ।
ਏਦਾਂ ਦੇ ਤੇ ਕੰਮ ਹੀ ਇਹਨਾਂ ਦੇ। ਦਲਜਿੰਦਰ, ਮੁੜ ਕੇ ਤੇ ਨੀ ਗੱਲਬਾਤ ਹੋਈ ਕੋਈ ਘਰ?
ਉਹ ਮੰਮੀ ਨਹੀਂ, ਮੁੜ ਕੇ ਗੱਲਬਾਤ ਕਾਹਦੀ ਹੋਣੀ ਆ?
ਹੂੰ ਹੂੰ।
ਜੇ ਕਰੂਗੀ ਵੀ ਗੱਲਬਾਤ ਤੇ ਮੈਂ ਕਿਹੜੀ ਗਾੜੀ ਘੱਟ ਵਾਂ, ਮੈਂ ਸੰਭਾਲ ਲੈਨੀ ਹੁੰਨੀ ਆਪੇ।
ਇਹੋ ਜਿਹੀਆਂ ਫਿਰ ਇਸ ਤਰ੍ਹਾਂ ਹੀ ਰੋਕ ਰਹਿੰਦੀਆਂ ਨੇ।
ਨਾਲੇ ਹੁਣ ਪਤਾ ਵਾ ਨਾ ਉਹਨੂੰ ਵੀ ਆਇਆ ਵਾ, ਹੁਣ ਉਹਨੇ ਘੱਟ ਹੀ ਕਰਨੀ ਆ।
ਹੂੰ।
ਚੰਗੀ ਨਹੀਂ ਬਣ ਬਣ ਕੇ ਦੱਸਣਾ ਵੀ ਮੈਂ ਬੜੀ ਚੰਗੀ।
ਆਹੋ, ਇਹੋ ਤੇ ਗੱਲ ਵਾ। ਦਲਜਿੰਦਰ, ਸੱਸ ਤੇਰੀ ਤਾਂ ਅੱਗੇ ਬੜੀ ਤੇਜ਼ ਵਾ, ਤੇ ਦਿਲਬਾਗ ਨੂੰ ਨਾ ਆਪਣੇ ਹੱਥਾਂ 'ਚ ਫੇਰ ਲੱਲੇ ਤੇ ਦੀਆਂ ਚੁੱਕਣਾ ਚੱਕਣਾ ਦੇ ਕੇ ਤੇ ਉਹਨੂੰ ਹੋਰ
ਉਹ ਨਹੀਂ ਨਹੀਂ ਮੰਮੀ, ਮੈਂ ਉਹਦੀ ਚੁੱਕਣਾ ਚਾਉਣ ਦਿੰਨੀ ਆ।
ਹੂੰ।
ਜੇ ਉਹ ਤੇਜ਼ ਵਾ ਤੇ ਮੈਂ ਕਿਹੜੀ ਘੱਟ ਤੇਜ਼ ਵਾਂ।
ਤੇ ਜੇ ਮਿਸਤਰੀ ਲਾਏ ਆ ਤੇ ਉਹ ਹੁਣ ਕੰਮ ਕੁਮ ਸਾਰਾ ਕਰਵਾ ਲਈ, ਮੁੜ ਕੇ ਨੀ ਉਹ ਲੱਗਣ ਦੇ ਮਿਸਤਰੀ ਤੇ ਨਾ ਇਹਨੇ ਕੋਈ ਕਰਾਉਣ ਹੀ ਦੇਣਾ ਕੁਛ ਇਹਨੇ।
ਮੈਂ ਕਰਵਾ ਲਿਆ ਵਾ ਸਾਰਾ, ਸੀਟਾਂ ਸੂਟਾਂ ਵੀ ਨਵੀਆਂ ਰਖਾ ਲੀਆਂ ਵਾ, ਬਥੇਰਾ ਚੌਂ ਚੌਂ ਕਰਦੀ ਸੀ।
ਹੂੰ।
ਤੇ ਮੈਨੂੰ ਪਤਾ ਸੀ ਵੀ ਹੁਣ ਤੇ ਮਿਸਤਰੀ ਲੱਗੇ ਆ, ਲੱਗੇ ਹੱਥ ਹੋ ਜਾਊਗਾ, ਮੁੜ ਕੇ ਕਿਹੜੇ ਇਹਨੇ ਫੇਰ ਪਕੜ ਲਾਉਣ ਦੇਣੇ ਆ।
ਆਹੋ। ਨਾ ਫਿਰ ਕਿੱਥੋਂ ਲਾਉਂਦੇ ਨੇ ਉਹਨੂੰ, ਜਿੰਨੀ ਉਹ ਤੇਜ਼ ਵਾ ਉਹਨਾਂ ਤੇ ਉਹਦਾ ਕਿਤੇ ਹੈ ਹੀ ਨੀ ਕੋਈ ਜਿੰਨਾ ਜੀ।
ਆਹ ਪੈਸਾ ਤੇ ਖਰਚਣਾ ਨਹੀਂ ਚਾਹੁੰਦੀ ਕਿਤੇ। ਤੇ ਕੋਈ ਗੱਲ ਨਹੀਂ, ਬਾਕੀ ਜਿਹੜਾ ਰਹਿ ਗਿਆ ਵਾ ਨਾ, ਹੁਣ ਪਾਪਾ ਇਹਦੇ ਆ ਹੀ ਗਏ ਆ ਤੇ ਉਹਨਾਂ ਨੂੰ ਕਹਿ ਕੂ ਕੇ ਤੇ ਮੈਂ ਕਰਵਾ ਲੈਣਾ ਵਾ ਸਾਰਾ।
ਆਹ। ਆਹੋ, ਨਹੀਂ ਹੁਣ ਕਰਵਾ ਲਈ ਜਿਹੜਾ ਕੋਈ ਰਹਿ ਜਾਊਗਾ, ਜਿਹੜਾ ਹੁਣ ਰਹਿਣ ਨਾ ਦੇਈਂ ਕੋਈ ਕੰਮ ਵੀ।
ਮੁੜ ਕੇ ਤੇ ਫੇਰ ਨੀ ਗਾ ਇਹਨੇ ਕਿਸੇ ਪਾਸੇ ਲੱਗਣ ਦੇਣਾ ਹੈਗਾ।
ਨਾ ਮੁੜ ਕੇ ਕਿੱਥੋਂ ਲੱਗਣ ਦੇਣਾ ਉਹਨੂੰ।
ਅਜੇ ਡੈਡੀ ਵਿਚਾਰਾ ਚੰਗਾ ਵਾ, ਉਹ ਨੀ ਗਾ ਕੋਈ ਗੱਲ ਵੀ ਕਰਦਾ, ਜਿੱਦਾਂ ਮੈਂ ਕਹਿੰਨੀ ਉਦਾਂ ਹੀ ਮੰਨ ਜਾਂਦਾ ਵਾ।
ਹੂੰ।
ਇਹ ਤੇ ਕਿਤੇ ਏਡੀ ਭੈੜੀ ਆ ਨਾ ਜਿਹੜਾ ਕੋਈ ਹਿਸਾਬ ਹੀ ਨਹੀਂ ਆ। ਮੈਂ ਹੁਣ ਇਹਦਾ ਭੇਤ ਪਾ ਲਿਆ ਵਾ, ਮੈਨੂੰ ਪਤਾ ਵਾ ਵੀ ਇਹਨੂੰ ਕਿਹੜੇ ਤਰੀਕੇ ਨਾਲ ਰੱਖਣਾ ਵਾ।
ਹੂੰ।
ਕਰ ਲੈਨੀ ਹੁੰਨੀ ਮੈਂ ਰੋਕ।
ਚੱਲ ਚੰਗਾ ਵਾ, ਇਹੋ ਜਿਹੀਆਂ ਇਸ ਤਰ੍ਹਾਂ ਹੀ ਰੋਕ ਰਹਿੰਦੀਆਂ ਨੇ।
ਨਹੀਂ ਨਹੀਂ, ਕੀਤੀ ਆ ਮੈਂ ਚਾਲੂ ਬਥੇਰੀ। ਜੇ ਉਹ ਸ਼ੇਰ ਵਾ ਨਾ ਤੇ ਮੈਂ ਸਵਾ ਸ਼ੇਰ ਵਾਂ ਗਾੜੀ। ਗੁਰਪ੍ਰੀਤ ਜਾ ਮੇਰਾ ਪੁੱਤ, ਤੂੰ ਖੇਡ ਲਾ ਜਾ ਕੇ, ਜਾ। ਕੋਈ ਨਹੀਂ ਆਉਂਦਾ ਵਾ ਮਾਮੂ ਨਾ ਤੇ ਫਿਰ ਕੋਈ ਗੱਲ ਨਹੀਂ, ਉਹਨਾਂ ਚੱਲ ਜੀ ਕਿਸੇ ਪਾਸੇ। ਤੇ ਮੰਮੀ ਮੇਰੀ ਗੱਲ ਸੁਣ, ਮੈਂ ਚੱਲ ਜਾਣਾ ਵਾ ਤੇ ਮੈਂ ਇਹਨੂੰ ਚੂੜੀਆਂ ਵੱਲੋਂ ਕਿਹਾ ਸੀ ਵੀ ਚੂੜੀਆਂ ਮੰਗਵਾ ਲਈ, ਇਹਨੇ ਮੰਗਵਾਈਆਂ ਵਾ ਕਿ ਨਹੀਂ ਮੰਗਵਾਈਆਂ?
ਹੂੰ। ਗਿਆ ਵਾ ਲਵਲੀ ਤੇ ਹੁਣ ਐਡੀ ਤੈਨੂੰ ਵੀ ਕਾਹਲੀ ਕਾਹਦੀ ਪਈ ਆ ਤੈਨੂੰ ਹੁਣ?
ਮੰਮੀ ਮੈਂ ਚੱਲ ਜਾਣਾ, ਤੈਨੂੰ ਪਤਾ ਤੇ ਹੈਗਾ ਵਾ, ਇਹ ਵੀ ਆਏ ਆ ਹੁਣ, ਤੇ ਫੇਰ ਐਵੇਂ ਮੁੜ ਕੇ ਜੇ ਮੈਂ ਰਾਤ ਰਹਿ ਪਈ ਨਾ ਤੇ ਇਹਨੇ ਵੀ ਕਹਿਣਾ ਵਾ ਵੀ ਗਈ ਸਾਥ ਦੇਣ ਵਾਸਤੇ ਸੀ ਤੇ ਹੁਣ ਜਾ ਕੇ ਤੇ ਰਾਤ ਰਹਿ ਪਈ ਆ।
ਹੂੰ। ਕੋਈ ਨੀ ਗਿਆ ਲਵਲੀ ਲੈ ਆਉਂਦਾ ਵਾ।
ਤੇ ਮੈਂ ਹੁਣ ਚੱਲ ਜਾਣਾ ਤੇ ਕੋਈ ਗੱਲ ਨਹੀਂ, ਜਦੋਂ ਚੱਲ ਜਾਣਗੇ ਨਾ ਤੇ ਫਿਰ ਮੈਂ ਇੱਥੇ ਹੀ ਰਹਿਣਾ, ਫਿਰ ਮੈਂ ਕਿੱਥੇ ਉਹਨਾਂ ਦੀ ਮੰਨਣ ਡਈ ਆਂ।
ਹੂੰ।
ਉਹਨਾਂ ਚਿਰ ਤੇ ਹੁਣ ਮੈਨੂੰ ਕੱਢਣਾ ਹੀ ਪੈਣਾ, ਜਿੱਦਾਂ ਉਹ ਕਹੂਗਾ ਉਦਾਂ ਹੀ ਕਰਨੀ ਪੈਣੀ ਆ।
ਆਹੋ ਜੀ, ਫਿਰ ਟੱਬਰ ਦੀ ਮੰਨਣੀ ਪੈਂਦੀ ਆ।
ਆਹ।
ਦਲਜਿੰਦਰ ਮੁੰਡਾ ਇੰਨੀ ਚਿਰੀ ਆਇਆ ਵਾ ਨਾਲ, ਤੇ ਮੈਂ ਤਾਂ ਹਰ ਇੰਡੀਆਂ ਨੇ ਦਿਹਾੜੀ ਕੋ ਦੋ ਨੂੰ।
ਉਹ ਮੰਮੀ ਹੁਣ ਨਹੀਂ ਮੇਰੇ ਕੋਲ ਰਿਹਾ ਜਾਣਾ, ਮੈਂ ਦੱਸਿਆ ਤੇ ਹੈਗਾ ਵਾ ਵੀ ਹੁਣ ਉਹ ਆਇਆ ਵਾ ਤੇ ਐਵੇਂ ਮੁੜ ਕੇ ਤੜਫੂਗਾ ਫੇਰ।
ਇੱਕ ਦਿਨ ਚ ਕੀ ਤੜਫਣਾ ਵਾ ਉਹਨੇ, ਤੇ ਉਹਨੂੰ ਪਤਾ ਤਾਂ ਹੈਗਾ ਵੀ ਨਾਨਕੇ ਕਿੰਨੀ ਚਿਰੀ ਗਿਆ ਵਾ ਉਹ।
ਉਹ ਨਹੀਂ ਮੰਮੀ, ਤੈਨੂੰ ਨਹੀਂ ਨਾ ਪਤਾ ਹੈਗਾ, ਫੇਰ ਐਵੇਂ ਮੈਂ ਬੁਰੀ ਬਣੂਗੀ ਉਹਦੇ ਕੋਲੋਂ, ਉਹਨੇ ਕਹਿਣਾ ਮੰਮੀ ਸਹੀ ਆ ਤੇ ਤੂੰ ਗਲਤ ਵਾ।
ਹਾਂ। ਹਾਂ। ਹੂੰ।
ਪਤਾ ਤਾਂ ਤੈਨੂੰ ਹੈਗਾ ਹੀ ਆ। ਤੇ ਕੋਈ ਗੱਲ ਨਹੀਂ, ਮੈਂ ਫੇਰ ਆ ਜਾਊਂਗੀ, ਥੋੜੇ ਚਿਰ ਦੀ ਛੁੱਟੀ ਆਇਆ ਚੱਲ ਜਾਣਾ ਵਾ ਉਹਨੇ।
ਅੱਛਾ।
ਤੇ ਬਾਕੀ ਇਹ ਚੂੜੀਆਂ ਲਿਆਉਣ ਤੋਂ ਕੋਈ ਗੱਲਬਾਤ ਨਹੀਂ ਕਰਦੇ?
ਬਥੇਰੇ ਤੜਫਦੇ ਸੀ ਦੋਵੇਂ ਹੀ।
ਕੀ ਆਂਦੇ?
ਵੀ ਬਥੇਰਾ ਰੌਲਾ ਪਾਉਂਦੇ ਸੀ ਆ ਉਹਨਾਂ ਨੂੰ ਤੇ ਹੋ ਗਿਆ ਜਿੱਦਾਂ ਇਹ ਨਨਾਣ ਦੀਆਂ ਬਣਦੀਆਂ ਉਹਨੇ ਲਿਆਉਣੀਆਂ, ਤੇ ਮੈਂ ਕਿਹਾ ਜੇ ਤੁਸੀਂ ਲਿਆ ਦੋਗੇ ਤੇ ਆਖਰ ਆਉਣ ਲੱਗੀ ਆ।
ਇਹਨਾਂ ਗੱਲਾਂ ਦਾ ਬੜਾ ਪਤਾ ਇਹਨਾਂ ਨੂੰ ਵੀ ਨਨਾਣ ਦੀਆਂ ਬਣਦੀਆਂ ਤੇ ਉਹਨੇ ਲਿਆਉਣੀਆਂ ਵਾ, ਤੁਸੀਂ ਲੈ ਆਓਗੇ ਤੇ ਫੇਰ ਕੀ ਹੋ ਚੱਲਿਆ ਭਲਾ,
ਆਹ। ਆਹੋ ਮੈਂ ਤੁਸੀਂ ਆਹੋ ਤੇ ਮੈਂ ਕਿਹਾ 100-200 ਦੀਆਂ ਆ ਜਾਣਗੀਆਂ ਤੇ ਕਿੰਨੀ ਕੁ ਆਖਰ ਜਲੀ ਤੁਹਾਡੇ ਵਾਸਤੇ।
ਕਿੰਨਾ ਕੁ ਫਰਕ ਪੈ ਚੱਲਿਆ ਭਲਾ ਉੱਥੇ।
ਆਹੋ।
ਇਹੋ ਹੀ ਕਰਦੀ ਹੋਣੀ ਆ ਕਿ ਉਹਨੂੰ ਵੀ ਦਿੱਤਾ ਹੋਣਾ ਵਾ ਚੁੱਕਣਾ, ਉਹਨੂੰ ਵੀ ਦਿੱਤੀ ਹੋਣੀ ਆ ਬਥੇਰੀ ਕਿ ਹੋਰ ਫੇਰ।
ਇਹੋ ਹੀ ਚੁੱਕਣਾ ਦਿੰਦੀ ਆ ਵੀ ਉਹਨੇ ਚੁੱਕਣਾ ਦੇ ਦੇ ਕੇ ਤੇ ਉਹਨੂੰ ਵੀ ਆਪਣਾ ਪੱਥਰ ਕਰੀ ਜਾਣ ਡਈ ਆ।
ਆਹ ਘੱਟ ਵਾ ਇਹ ਕਿਤੇ।
ਆਹ।
ਚੱਲ ਕੋਈ ਗੱਲ ਨਹੀਂ, ਆਉਂਦਾ ਵਾ ਨਾ ਤੇ ਗਾਂਹ ਨਿਬੇੜੀਏ ਕੰਮ ਤੇ ਮੈਂ ਵੀ ਜਾਣ ਵਾਲੀ ਬਣਾਗਾ।
ਆਹੋ ਚੱਲ ਆ ਜਾਂਦਾ ਵਾ, ਗਿਆ ਤੇ ਹੈਗਾ ਵਾ ਹੁਣ, ਪਤਾ ਨੀ ਲਿਆਉਂਦਾ ਈ ਉਹ ਕਿ ਨਹੀਂ ਲਿਆਉਂਦਾ ਹੁਣ।
ਲਿਆਊਗਾ ਕਿ ਲਿਆਊਗਾ ਕਿੱਦਾਂ ਦਾ, ਜੇ ਨਾ ਲਿਆਊਗਾ ਤੇ ਫੇਰ ਨਾ ਘਲਾਊਂਗੀ ਉਹਨੂੰ ਵੀ ਲੈ ਕੇ ਆ, ਮੈਂ ਕਿਹੜੀ ਲੈ ਕੇ ਆਈ ਆਂ।
ਚੱਲ ਬਹਿ ਤੇ ਮੈਂ ਵੇਖਾਂ ਰਸੋਈ 'ਚ ਭਲਾ ਉਹਨੇ ਕੋਈ ਚਾਹ ਪਾਣੀ ਵੀ ਬਣਾਇਆ ਕਿ ਨਹੀਂ ਬਣਾਇਆ ਉਹਨੇ।
ਡਈ ਹੋਣੀ ਆ ਬਣਾਉਣ ਕੇ, ਚਾਹ ਕਿਹੜੀ ਸਵਾਦ ਦੀ ਬਣਾ ਕੇ ਲਿਆਉਣੀ ਆ, ਪਾਣੀ ਜਿਹਾ ਬਣਾ ਕੇ ਤੇ ਮੱਥੇ ਮਾਰੂਗੀ।
ਜਿੱਦਾਂ ਦਾ ਅੱਗੇ ਪਾਣੀ ਪਿਆਲ ਗਈ, ਉਦਾਂ ਦੀ ਚਾਹ ਪਿਆਲ ਦੇਣੀ। ਇੱਕ ਗੱਲ ਹੈਗੀ ਆ, ਮਾਤਾ ਨੂੰ ਚੂੜੀਆਂ ਦਾ ਸੁਣਾ ਵੀ ਦਿੱਤਾ ਵੇ। ਇਹ ਨਨਾਣ ਦੀਆਂ ਬਣਦੀਆਂ ਇਹ। ਕੋਈ ਗੱਲ ਨਹੀਂ, ਪਤਾ ਤੇ ਮੈਨੂੰ ਵੀ ਹੈਗਾ ਵਾ ਵੀ ਨਨਾਣ ਦੀਆਂ ਬਣਦੀਆਂ ਵਾ। ਤੇ ਕੋਈ ਨਹੀਂ, ਲਊਂਗੀ ਤੇ ਮੈਂ ਵੀ ਤੁਹਾਡੇ ਕੋਲੋਂ ਹੀ। ਜਿੰਨੇ ਕੁ ਮੈਂ ਤੁਹਾਨੂੰ ਕੇਕ ਦੇ ਪੈਸੇ ਦੇ ਤੇ ਸੀ ਨਾ, ਓਨੇ ਕੁ ਤੁਹਾਨੂੰ ਚੂੜੀਆਂ ਦੇ ਦੇ ਕੇ ਜਾਊਂਗੀ। ਲੈ ਲਿਓ ਮੇਰੇ ਕੋਲ ਪੈਸੇ। ਸੁਣਾਉਂਦੀ ਆ ਤੇ ਸੁਣਾਉਂਦੀ ਰਹਿ।
ਰੁਪਿੰਦਰ ਆਇਆ ਨੀ ਗਾ ਅਜੇ ਉਹ?
ਮੰਮੀ, ਕੋਈ ਨਹੀਂ, ਆਉਂਦੇ ਹੀ ਹੋਣੇ ਆ, ਕਦੇ ਦੇ ਤਾਂ ਗਏ ਆ।
ਜਦੋਂ ਤੈਨੂੰ ਮੈਂ ਪਹਿਲਾਂ ਉਦੋਂ ਗੋਲੀ ਮਾਰੀ ਸੀ, ਮੈਂ ਕਦੋਂ ਦੀ ਆਖਣ ਡਈ ਵੀ ਜਾ ਜਾ ਉਹਨੂੰ ਘਲਾ ਦੇ, ਘਲਾ ਦੇ ਉਹਨੂੰ। ਉਦੋਂ ਤੇਰੇ ਕੋਲ ਘਲਾਇਆ ਨਾ ਗਿਆ।
ਉਹ ਮੰਮੀ, ਗਏ ਉਦੋਂ ਦੇ ਹੀ ਆ।
ਜਦੋਂ ਪ੍ਰਾਹੁਣੇ ਘਰ ਆ ਜਾਂਦੇ, ਉਦੋਂ ਇਹਨੂੰ ਘਲਾਉਣ ਬਹਿ ਜਾਂਦੀ ਸਾਰਿਆਂ ਨੂੰ।
ਹੁਣ ਮੈਨੂੰ ਕੀ ਪਤਾ ਗਿਆ, ਹੁਣ ਟਾਈਮ ਲੱਗ ਗਿਆ ਹੋਊਗਾ ਉੱਥੇ ਗਏ ਤੇ ਉਦੋਂ ਦੇ ਹੀ, ਮੈਂ ਤਾਂ ਉਦੋਂ ਘਲਾਤਾ ਜਦੋਂ ਫੋਨ ਆਇਆ ਵਾ।
ਟਾਈਮ ਤੇ ਬਹੁਤ ਲੱਗਣ ਡਿਆ ਵਾ, ਕਹਿੰਦੀ ਬਹੁਤ ਕਮਾਈ ਹੋਣ ਡਈ ਆ ਤੁਹਾਡੀ। ਕਦੋਂ ਦੀ ਕੁੜੀ ਬੈਠੀ ਆਣ ਕੇ, ਕੋਈ ਚਾਹ ਨਹੀਂ ਪਾਣੀ ਨਹੀਂ, ਕੋਈ ਪਾਣੀ ਉਹਨਾਂ ਦੇ ਮੱਥੇ ਮਾਰਿਆ ਵੀ ਤੇ ਲੈ ਪੀ ਲਓ।
ਤੇ ਪਾਣੀ ਵੀ ਮੰਮੀ ਪੀਣ ਨੂੰ ਹੀ ਹੁੰਦਾ ਵਾ। ਤੇ ਕੋਈ ਨਹੀਂ, ਚਾਹ ਧਰੀ ਆ, ਚਾਹ ਬਣਦਿਆਂ ਬਣਦਿਆਂ ਕੀ ਪਤਾ ਆ ਹੀ ਜਾਣ।
ਕੋਈ ਨਹੀਂ, ਉਹਦਾ ਮੈਂ ਰਾਹ 'ਚ ਵੀ ਬਥੇਰਾ ਮਿਲ ਜਾਂਦਾ ਪਾਣੀ।
ਉਹ ਮਾਤਾ, ਕੀ ਹੋ ਗਿਆ ਵਾ? ਕਾਹਦਾ ਰੌਲਾ ਪਾਤਾ ਵਾ?
ਰੌਲਾ ਕੀ ਪਾਉਣਾ ਵਾ? 2 ਘੰਟੇ ਹੋ ਗਏ ਕੁੜੀ ਨੂੰ ਆਈ ਨੂੰ ਘਰ, ਤੇ ਨੀ ਕਿਤੇ ਤਾਂ ਕੋਈ ਚਾਹ ਨਹੀਂ, ਕੋਈ ਪਾਣੀ ਨਹੀਂ ਤੂੰ ਫੜਾਉਣ ਡਿਆ ਕਿਤੇ ਕੋਈ।
ਤੇ ਚੱਲ ਕੋਈ ਗੱਲ ਨਹੀਂ, ਆਵੇ ਠੰਡਾ ਠੰਡਾ ਲਿਆਂਦਾ ਵਾ ਮੈਂ।
ਠੰਡਾ ਲੈਣ ਦਾ ਸਿਰ ਤੇ ਪਾ ਦੇ ਠੰਡਾ ਉਹਨਾਂ ਦੇ ਹੁਣ।
ਲੈ ਦੱਸ।
ਪਹਿਲਾਂ ਉਹਨਾਂ ਨੂੰ ਪਾਣੀ ਦਾ ਡਫਾ ਲਿਆ ਹੁਣ ਤੂੰ।
ਕਿੰਨਾ ਕੁ ਟਾਈਮ ਹੋ ਗਿਆ ਉਹਨਾਂ ਨੂੰ ਆਏ ਨੂੰ?
ਆਹ। ਜਦੋਂ ਮੈਂ ਤੈਨੂੰ ਪਹਿਲਾਂ ਆਖਣ ਡਈ ਵੀ ਲੈ ਆਓ ਜਾ ਕੇ ਚੀਜ਼ਾਂ, ਉਹ ਪਹਿਲਾਂ ਇਹਨਾਂ ਨੂੰ ਕੱਢਣ ਨਹੀਂ ਦੇਣ ਜਾ ਕੇ।
ਹਾਲੇ ਮਸਾਂ ਨਾ।
ਉਹ ਅਜੇ ਤੇ ਮੈਂ ਗਿਆ ਹੀ ਆ ਜਦੋਂ ਇਹਨੇ ਸੁਣਾ ਦਿੱਤਾ ਵਾ, ਤੇ ਟਾਈਮ ਤੇ ਹੁਣ ਲੱਗ ਹੀ ਜਾਂਦਾ ਵਾ ਅੱਡੇ ਤੇ।
ਉਹਨੇ ਤਾਂ ਸਾਨੂੰ ਸੁਣਾ ਦੇਣੇ ਤੈਨੂੰ।
ਮੰਮੀ, ਮੇਰੀ ਸੁਣੋ ਗੱਲ,
ਆਹ।
ਦੱਸ।
ਹਾਲੇ ਆਈ ਨੂੰ ਸਿਰਫ ਉਹਨੂੰ 10 ਮਿੰਟ ਹੋਏ ਆ, ਸਿਰਫ ਪਾਣੀ ਪੀਤਾ ਨਾ।
ਉਹ ਚੱਲ ਹੁਣ ਪਾ ਕੇ ਦੇ ਦੇ ਯਾਰ ਉਹਨੂੰ।
ਤੇ ਮੈਂ ਤੇ ਕਹਿਣ ਨਹੀਂ, ਮੈਂ ਲੱਗੀ ਆ ਪਾ ਕੇ ਦੇਣਾ, ਦੱਸ ਮੈਂ ਕਿਹੜਾ ਰੱਖ ਲੈਣਾ ਵਾ ਇਹਨੂੰ।
ਉਹ ਚੱਲ ਆ ਜਾ ਗਾ, ਐਵੇਂ ਨਾ ਗਰਮ ਹੋਈ ਜਾਇਆ ਕਰ।
ਮਾਤਾ ਸਾਡੀ ਵਾਲੀ ਵੀ ਨਾ ਹੱਦ ਹੀ ਹੋਈ ਆ ਕਿਤੇ, ਇੱਕ ਦੀਆਂ ਨਾ ਚਾਰ ਬਣਾ ਬਣਾ ਦੱਸਦੀ ਆ। ਅਹੇ ਉਹਨਾਂ ਨੂੰ ਤਾਂ ਘੰਟਾ ਡੇਢ ਘੰਟਾ ਹੋ ਗਿਆ ਆਇਆਂ ਨੂੰ, ਉਹ ਤੇ ਬੜੇ ਚਿਰ ਦੇ ਆਏ ਆ। ਆਇਆਂ ਨੂੰ ਸਿਰਫ ਹਾਲੇ 10 ਮਿੰਟ ਹੋਏ ਆ, ਸਿਰਫ ਪਾਣੀ ਘੁੱਟ ਪੀਤਾ ਵਾ ਨਾ। ਤੇ ਕੋਈ ਗੱਲ ਨਹੀਂ, ਹੁਣ ਕੋਲਡ ਡਰਿੰਕ ਆ ਗਈ ਆ ਤੇ ਹੁਣ ਇਹ ਪਿਆਲ ਦਿੰਨੀ ਆ। ਇਹ ਤੇ ਇਦਾਂ ਮਾਵਾਂ ਧੀਆਂ ਚੁੱਕਦੀਆਂ ਵਾ ਨਾ ਗੱਲ ਨੂੰ ਵੀ ਜਿੱਦਾਂ ਪਤਾ ਨੀ ਕਿੱਡਾ ਕੁ ਪਹਾੜ ਢਹਿ ਗਿਆ ਹੁੰਦਾ ਵਾ ਕਿਤੇ। ਹੱਦ ਹੀ ਕਰਦੀਆਂ ਕਿਤੇ। ਚੱਲ ਨਾਲੇ ਹੁਣ ਇਹਨਾਂ ਨੇ ਵੀ ਸੁਣ ਹੀ ਲਿਆ ਵਾ ਵੀ ਕਿੱਦਾਂ ਬੋਲਦੇ ਤੇ ਕਿੱਦਾਂ ਨਹੀਂ ਬੋਲਦੇ।
ਆਹ ਕੀ ਲਿਆਂਤਾ ਵਾ?
ਗੋਪੀ,
ਹਾਂਜੀ ਮੰਮੀ।
ਖਾ ਲਾ ਚੀਜੀ, ਤੇਰੇ ਵਾਸਤੇ ਲਿਆਂਦੀ ਆ।
ਮੰਮੀ, ਆਹ ਕੀ ਲਿਆਂਤਾ? ਮੈਂ ਤਾਂ ਸੋਚਿਆ ਮਾਮੂ ਪੀਜ਼ਾ ਬਰਗਰ ਲਿਆਊਗਾ ਕੁਛ।
ਲੈ ਬਾਊ, ਆਵੇ ਲੇਜ਼ ਲਿਆਂਦੇ ਆ, ਆ ਬਿਸਕੁਟਾਂ ਦੇ ਪੈਕਟ ਲਿਆਂਦੇ ਆ, ਤੇ ਖਾ ਲਾ ਤੂੰ ਜੋ ਖਾਣਾ ਵਾ।
ਮੈਂ ਫਿਰ ਪੀਜ਼ਾ ਖਾਣਾ।
ਪੀਜ਼ਾ ਨੀ ਬਾਊ ਖਾਈਦਾ, ਤਲੀਆਂ ਚੀਜ਼ਾਂ ਜਿਹੜੀਆਂ ਵਾ ਨਾ ਉਹ ਚੰਗੀਆਂ ਨਹੀਂ ਹੁੰਦੀਆਂ, ਉਹ ਨੀ ਗੀਆਂ ਖਾਈਦੀਆਂ। ਤੂੰ ਆਹ ਖਾ, ਤੇਰੇ ਵਾਸਤੇ ਆ ਮੰਗਾਈਆਂ ਸੀ।
ਮੈਂ ਜਾ ਕੇ ਮੈਂ ਜਾ ਕੇ ਮੰਮਾ ਨੂੰ ਦੱਸਣ ਲੱਗਾ।
ਕਿੱਡਾ ਔਂਤਰਾ ਵਾ, ਮਾਂ ਵਰਗਾ ਹੀ। ਦੱਸ ਵੀ ਮੈਂ ਚੇਚੀਆਂ ਆਹ ਚੀਜ਼ਾਂ ਮੰਗਾਈਆਂ ਵੀ ਕਿਤੇ ਆਖੇ ਨਾ ਵੀ ਨਿਆਣੇ ਵਾਸਤੇ ਕੋਈ ਚੀਜ਼ ਨਹੀਂ ਮੰਗਾਈ। ਤੇ ਲੈ ਭੈਣਾ ਉਹਦੀ ਗੱਲ ਕਰ, ਮੈਨੂੰ ਇਹ ਪੀਜ਼ਾ ਚਾਹੀਦਾ ਤੇ ਮੈਨੂੰ ਬਰਗਰ ਚਾਹੀਦਾ। ਜਿੱਦਾਂ ਮੈਂ ਨਹੀਂ ਰੋਜ਼ ਉੱਥੇ ਪੀਜ਼ੇ ਬਰਗਰ ਹੀ ਖਵਾਲਦੀ ਹੋਣੀ ਆ ਮਾਂ ਦੀ ਘਰ ਕੇ। ਆਹੋ ਹੁਣ ਉਹ ਆ ਜਾਊਗੀ ਬੋਲਣ ਕੇ, ਵੇਖੀ ਹਾਂ।
ਚੱਲ ਇਹ ਤੇ ਚਲ ਗਈ ਆ, ਤੇ ਜੋਤੀ ਨਾਲ ਗੱਲ ਹੋਈ ਨੂੰ ਕਿੰਨੇ ਹੀ ਦਿਨ ਹੋ ਗਏ ਆ, ਉਹਦਾ ਵੀ ਨਹੀਂ ਫੋਨ ਆਇਆ ਤੇ ਨਾ ਮੈਂ ਹੀ ਕੀਤਾ ਵਾ। ਗੋਪੀ ਦੇ ਜਨਮ ਦਿਨ ਤੇ ਹੀ ਆਈ ਸੀ। ਮੇਰਾ ਇਰਾਦਾ ਵਾ ਉਹਦੇ ਨਾਲ ਇੱਕ ਵਾਰ ਫੋਨ ਤੇ ਗੱਲਬਾਤ ਕਰਦੀ ਆ, ਨਾਲੇ ਇਹਦੀਆਂ ਕਰਤੂਤਾਂ ਦੱਸਦੀ ਆ। ਉਹ ਵੀ ਉਡੀਕਦੀ ਹੋਣੀ ਆ ਵੀ ਵੀਰ ਬਾਹਰੋਂ ਆਇਆ ਵਾ ਤੇ ਫੋਨ ਨਹੀਂ ਆਇਆ ਕੋਈ ਮੈਨੂੰ।
ਹੈਲੋ।
ਹੈਲੋ,
ਸਤਿ ਸ਼੍ਰੀ ਅਕਾਲ ਭੂਆ ਜੀ।
ਸਤਿ ਸ੍ਰੀ ਅਕਾਲ ਪੁੱਤ, ਹੋਰ ਸੁਣਾ ਕੀ ਹਾਲ ਚਾਲ ਆ?
ਹਾਂਜੀ ਮੈਂ ਠੀਕ, ਤੁਸੀਂ ਦੱਸੋ?
ਮੈਂ ਵੀ ਠੀਕ ਠਾਕ ਆ। ਤੈਨੂੰ ਤਾਂ ਭੂਆ ਦਾ ਚੇਤਾ ਹੀ ਭੁੱਲ ਗਿਆ, ਜਿਉਂ ਗਈ ਆ ਕਿਤੇ ਤੂੰ ਫੋਨ ਹੀ ਨਹੀਂ ਕੀਤਾ।
ਕੀ ਦੱਸਾਂ ਭੂਆ ਜੀ, ਤੁਹਾਨੂੰ ਪਤਾ ਤਾਂ ਹੈਗਾ ਘਰਾਂ ਦੇ ਕੰਮ ਏਦਾਂ ਹੀ ਆ ਫਿਰ।
ਨੀ ਘਰਾਂ ਦੇ ਕੰਮ ਤੇ ਏਦਾਂ ਹੀ ਰਹਿੰਦੇ ਆ, ਚੱਲ ਬੰਦਾ ਹਾਲ ਚਾਲ ਤੇ ਪੁੱਛ ਲੈ।
ਚੱਲ ਗਰਮ ਨਾ ਹੋਵੋ, ਤੁਸੀਂ ਦੱਸੋ ਕੀ ਹਾਲ ਜੇ?
ਠੀਕ ਠਾਕ ਵਧੀਆ ਵਾ, ਤੂੰ ਸੁਣਾ ਬੱਚਿਆਂ ਦਾ ਕੀ ਹਾਲ ਵਾ?
ਬੱਚੇ ਤਾਂ ਠੀਕ ਆ, ਤੁਸੀਂ ਦੱਸੋ ਗੁਰਪ੍ਰੀਤ ਦਾ ਕੀ ਹਾਲ ਆ ਨਾਲੇ ਭਾਬੀ ਦਾ?
ਹਾਂ, ਭਾਬੀ ਠੀਕ ਹੀ ਆ ਕਿ ਭਾਬੀ ਦਾ ਤੈਨੂੰ ਮੈਂ ਕੀ ਦੱਸਾਂ, ਫੇਰ ਉਜੜੀ ਉਹ ਪੇਕੇ, ਨਾਲ ਹੀ ਮੁੰਡੇ ਨੂੰ ਲੈ ਗਈ ਉਹ।
ਹਾਂਜੀ। ਹੱਦ ਹੋ ਗਈ, ਉਹਨੂੰ ਸ਼ਰਮ ਹੀ ਨਹੀਂ ਹੈਗੀ, ਘਰ ਮਿਸਤਰੀ ਲੱਗੇ ਆ ਤੇ ਇਹਦਾ ਪੇਕੇ ਕੀ ਕੰਮ ਆ?
ਤੈਨੂੰ ਕੀ ਦੱਸਾਂ, ਉਹ ਤਾਂ ਦਿਲਬਾਗ ਤੋਂ ਵੀ ਨਹੀਂ ਡਰਦੀ, ਉਹਨੂੰ ਕਹਿੰਦੀ ਸੀ ਵੀ ਨਾਲ ਚੱਲ।
ਅੱਛਾ।
ਇੰਨਾ ਨਹੀਂ ਵੀ ਉਹ ਛੁੱਟੀ ਆਇਆ ਵਾ ਤੇ ਘਰ ਦੇ ਨਿੱਕੇ ਮੋਟੇ ਕੰਮ ਕਰਾ ਜਾਊਗਾ।
ਅੱਛਾ।
ਉਹਨੇ ਜਵਾਬ ਦਿੱਤਾ ਵੀ ਘਰ ਤੇ ਮਿਸਤਰੀ ਲੱਗੇ, ਮੈਂ ਨਾਲ ਕਿੱਦਾਂ ਜਾਵਾਂ।
ਹਾਂਜੀ।
ਤੇ ਫੇਰ ਆਂਦੀ ਇਹ ਚੱਲ ਮੈਂ ਕੱਲੀ ਚਲ ਜਾਂਦੀ ਆ।
ਅੱਛਾ।
ਤੇ ਮੇਰੇ ਵੱਲ ਆਈ ਤੇ ਮੈਂ ਵੀ ਇਹੋ ਗੱਲ ਕਹੀ, ਮੈਂ ਕਿਹਾ 2-4 ਦਿਨ ਖਲੋ ਜਾ, ਮਿਸਤਰੀ ਹਟ ਹੀ ਜਾਣੇ ਤੇ ਦੋਵੇਂ ਜਾਣੇ ਚੱਲ ਜਿਓ।
ਹਾਂਜੀ।
ਨਾ ਧੀਏ, ਮੇਰੀ ਗੱਲ ਕਿੱਥੇ ਸੁਣਨੀ ਆ, ਜੇ ਮੈਂ ਕਹਿਣਾ ਵੀ ਇਹ ਰਾਏ ਜਾ ਤਾਂ ਉਹਨੇ ਤਾਂ ਪੁੱਠੇ ਜਾਣਾ ਵਾ।
ਇਹ ਤੁਸੀਂ ਆਪ ਹੀ ਪਹਿਲਾਂ ਭੂਏ ਚੜਾਈ ਆ, ਇਹਨੂੰ ਥੋੜਾ ਖਿੱਚ ਕੇ ਰੱਖੋ ਭੂਆ ਜੀ।
ਨੀ ਜਿੰਨਾ ਮੈਂ ਖਿੱਚ ਕੇ ਰੱਖਦੀ ਆ ਨਾ, ਇੰਨਾ ਕੌਣ ਖਿੱਚ ਕੇ ਰੱਖਦਾ ਵਾ। ਜੇ ਮੈਂ ਚੁੱਪ ਕੀਤੀ ਰਵਾਂ ਨਾ, ਇਹ ਤਾਂ ਮੈਨੂੰ ਰੋਟੀ ਨਾ ਖਾਣ ਦਵੇ। ਤੇਰੇ ਫੁੱਫੜ ਨੂੰ ਇਹਨੇ ਆਪਣੇ ਵੱਲ ਕੀਤਾ ਵਾ, ਉਹਨੂੰ ਚੁੱਕਣਾ ਚੜਾਉਂਦੀ ਰਹਿੰਦੀ, ਮੰਮੀ ਮੈਨੂੰ ਏਦਾਂ ਆਂਦੀ ਆ, ਮੰਮੀ ਮੈਨੂੰ ਏਦਾਂ ਆਂਦੀ ਆ। ਉਹ ਵੀ ਏਦਾਂ ਦੇ ਹੀ ਉਹ ਵੀ ਮੈਨੂੰ ਕਹਿ ਦਿੰਦੇ ਆ, ਰਮਨ ਤੂੰ ਨਾ ਏਦਾਂ ਕਰਿਆ ਕਰ, ਦਲਜਿੰਦਰ ਵਿਚਾਰੀ ਕੀ ਕਰੇ, ਕਿੱਥੇ ਜਾਵੇ।
ਅੱਛਾ ਭੂਆ ਜੀ, ਫੁੱਫੜ ਜੀ ਤੇ ਆ ਭੋਲੇ। ਤੇ ਤੁਸੀਂ ਮੈਨੂੰ ਇੱਕ ਗੱਲ ਦੱਸੋ, ਵੀਰ ਬਾਹਰੋਂ ਆਏ ਆ, ਨਾ ਮੈਨੂੰ ਤੁਸੀਂ ਕੋਈ ਸੁਣਾ ਨਾ ਸੱਦਾ, ਮੈਨੂੰ ਤੁਸੀਂ ਦੱਸਿਆ ਹੀ ਨਹੀਂ।
ਨੀ ਤੈਨੂੰ ਮੈਂ ਕੀ ਦੱਸਾਂ, ਇਹੋ ਤੇ ਤੈਨੂੰ ਦੱਸਣ ਨੂੰ ਫੋਨ ਕੀਤਾ ਵਾ ਵੀ ਬਾਹਰੋਂ ਆਇਆ ਤੇ ਜਿਹੜਾ ਟੈਚੀ ਲਿਆਇਆ ਵਾ ਨਾ, ਉਹ ਆਪਣੇ ਅੰਦਰ ਵਾੜ ਲਿਆ ਵਾ।
ਹਾਂਜੀ।
ਉਹ ਸਾਨੂੰ ਨੀ ਦੱਸਿਆ ਵੀ ਕੀ ਲਿਆਂਦਾ ਵਾ, ਉਹ ਤਾਂ ਸਾਡੇ ਲਈ ਨੀ ਕੁਛ ਲਿਆਇਆ ਧੀਏ, ਤੈਨੂੰ ਮੈਂ ਕੀ ਫੋਨ ਕਰਨਾ ਸੀ।
ਅੱਛਾ।
ਮੇਰੇ ਲਈ ਵੀ ਨੀ ਕੁਛ ਲਿਆਇਆ? ਮੇਰਾ ਵੀਰ ਲੱਗਦਾ ਵਾ, ਉਹਦੀ ਇੱਕੋ ਇੱਕ ਭੈਣ ਵਾ, ਵੀ ਮੇਰੇ ਲਈ ਵੀ ਨੀ ਕੁਛ ਲਿਆਇਆ?
ਕੱਖ ਨਹੀਂ ਲਿਆਇਆ। ਆਪਣੇ ਸਹੁਰਿਆਂ ਲਈ ਲਿਆਇਆ ਹੋਊ ਕਿ ਸਾਲੇ ਲਈ ਲਿਆਇਆ ਹੋਊ, ਸਾਲੇ ਹਾਰ ਲਈ ਲਿਆਇਆ ਹੋਊ। ਸਾਨੂੰ ਕੀ ਲਿਆ ਕੇ ਦੇਣਾ ਵਾ? ਤੇ ਜੇ ਲਿਆਇਆ ਵੀ ਹੋਊ ਤੇ ਜਿਹੜੀ ਆ ਚੰਦਰੀ ਘਰ ਵਾ, ਇਹਨੇ ਦੇਣਾ ਵਾ?
ਹੱਦ ਹੋ ਗਈ ਆ, ਕੋਈ ਟੌਫੀ, ਕੋਈ ਬਾਹਰ ਦੀ ਕੋਈ ਚੀਜ਼, ਕੋਈ ਕੁਛ ਵੀ ਨੀ ਲਿਆਇਆ ਭੂਆ ਜੀ?
ਮੈਨੂੰ ਨੀ ਉਹ ਧੀਏ ਕੁਛ ਵੀ ਵਿਖਾਲਿਆ। ਹੁਣ ਵੀ ਬਹਾਨਾ ਲਾ ਕੇ ਚਲ ਗਈ ਉਹ ਵੀ ਭਰਜਾਈ ਮੇਰੀ ਨੇ ਨਾ ਚੂੜਾ ਲਾਉਣਾ ਵਾ, ਤੇ ਮੈਂ ਹਾਂ ਵੀ ਗਰਮੀਆਂ ਤੇ ਲੰਘ ਗਈਆਂ, ਉਦੋਂ ਉਹਦੀਆਂ ਬਾਹਾਂ ਨੂੰ ਕੁਝ ਹੋਇਆ ਨਾ, ਵੀ ਹੁਣ ਭਰਜਾਈ ਨੂੰ ਕੀ ਫਸੀ ਪਈ ਸੀਗੀ।
ਅੱਛਾ। ਹਾਂ। ਅੱਛਾ। ਹੂੰ।
ਮਿਸਤਰੀ ਹਟਦੇ ਤੇ ਦੋਵੇਂ ਜੀ ਚਲ ਜਾਂਦੇ, ਪਰ ਬੇਜੋਰ ਹੋ ਕੇ ਚਲ ਗਈ ਉਹ।
ਨਹੀਂ, ਘਰ ਘਰ ਮਿਸਤਰੀ ਲੱਗੇ ਆ, ਤੁਸੀਂ ਸਾਰਾ ਦਿਨ ਖੱਪ ਖੱਪ ਮਰ ਜਾਣਾ ਤੇ ਇਹ ਚਾਰ ਦਿਨ ਰੁਕ ਨਹੀਂ ਸਕਦੀ? ਹੁਣ ਇਹ ਭਰਜਾਈ ਦੀਆਂ ਬਾਹਾਂ ਨੂੰ ਉੱਥੇ ਕੀ ਹੋ ਚੱਲਿਆ ਸੀਗਾ?
ਉਹੋ ਹੀ ਤਾਂ ਗੱਲਾਂ ਵਾ ਧੀਏ, ਨਹੀਂ ਮੰਨਦੀ, ਮੈਂ ਵੀ ਕੀ ਕਵਾਂ। ਤੇ ਤੂੰ ਆਵੀਂ ਹਾਂ ਕਿਸੇ ਦਿਨ।
ਕੋਈ ਨੀ ਭੂਆ ਜੀ, ਆਉਣੀ ਆ ਮੈਂ ਕਿਸੇ ਦਿਨ। ਨਾਲੇ ਮੈਂ ਵੀਰ ਨੂੰ ਪੁੱਛੂੰਗੀ ਨਾ ਕਿ ਕੀ ਲਿਆਂਦਾ ਵਾ ਮੇਰੇ ਲਈ ਬਾਹਰੋਂ।
ਆਹ ਮਾਰੀ ਫੇਰ। ਆਹੋ, ਮੈਂ ਤੈਨੂੰ ਫੋਨ ਕਰ ਦੂੰਗੀ, ਜਿੱਦਣ ਘਰ ਹੋਊ ਨਾ ਉਦਣ ਹੀ ਆਵੀਂ, ਉਹਦੇ ਸਾਹਮਣੇ ਗੱਲਾਂ ਕਰੀ। ਜੇ ਲਿਆਇਆ ਵੀ ਹੋਊ ਤਾਂ ਆਪੇ ਉਹਨੂੰ ਪਤਾ ਲੱਗ ਜੂਗਾ।
ਨਹੀਂ, ਪਤਾ ਲੱਗੂਗਾ।
ਆਹੋ।
ਚੱਲ ਕੋਈ ਨੀ, ਦੱਸਿਓ ਤੁਸੀਂ ਮੈਨੂੰ, ਆਉਂਗੀ ਮੈਂ। ਇਹਨਾਂ ਨੇ ਤੇ ਬਹੁਤ ਭਾਬੀ ਨੇ ਅੱਤ ਚੁੱਕੀ ਆ।
ਚੱਲ ਕੋਈ ਨੀ, ਮੈਂ ਕਰੂੰਗੀ ਫੋਨ। ਉਹ ਮਿਸਤਰੀ ਚਾਹ ਮੰਗਣ ਡਏ, ਮੈਂ ਵੀ ਉਹਨਾਂ ਨੂੰ ਚਾਹ ਬਣਾ ਕੇ ਦੇ ਲਾਂ।
ਹਾਂਜੀ। ਚਲੋ ਠੀਕ ਆ ਭੂਆ ਜੀ।
ਹਾਂ, ਚੰਗਾ ਬਾਊ।
ਚੰਗਾ ਭੂਆ ਜੀ।
ਦੱਸ, ਉਹ ਵੀ ਨਿਆਣੀ ਪੁੱਛਣ ਡਈ ਆ ਵੀ ਵੀਰ ਬਾਹਰੋਂ ਆਇਆ ਵਾ ਤੇ ਮੇਰੇ ਲਈ ਕੀ ਲਿਆਇਆ ਵਾ, ਤੇ ਇਹਨੂੰ ਮੈਂ ਕੀ ਦੱਸਾਂ ਵੀ ਹੁਣ ਧੀਏ ਤੇਰੇ ਲਈ ਕੀ ਆਉਣਾ ਵਾ, ਹੁਣ ਵਿਆਹ ਹੋ ਗਿਆ ਵਾ, ਹੁਣ ਸਹੁਰਿਆਂ ਲਈ ਲਿਆਊਗਾ, ਸਾਡੇ ਲਈ ਕੀ ਆਉਣਾ? ਕੱਖ ਵੀ ਨਹੀਂ। ਵੇਖ ਲਾ, ਆਉਂਦੀ ਨੇ ਸਮਾਨ ਸਾਰਾ ਅੰਦਰ ਵਾੜ ਲਿਆ ਵਾ, ਨਹੀਂ ਦੱਸਿਆ ਵੀ ਆ ਚੀਜ਼ ਲਿਆਂਦੀ ਆ, ਤੇ ਨਹੀਂ ਗੱਲ ਤੇ ਨਹੀਂ ਬਾਤ।